ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਮੈਂ ਸੁਖਵਿੰਦਰ ਕੌਰ ਛਾਬੜਾ। ਬਹੁਤ ਪਿਆਰਾ ਗੀਤ ਵੀ ਤੇ ਸ਼ਬਦ ਵੀ। ਇਹ ਭੈਣ ਨਾਨਕੀ ਗਾਉਂਦੀ ਹੈ ਜਦੋਂ ਬਗਲਾਲ ਨੂੰ ਜਾਂਦੇ ਆ ਗੁਰੂ ਨਾਨਕ ਦੇਵ ਜੀ, ਉਦੋਂ ਭੈਣ ਨਾਨਕੀ ਗਾਉਂਦੀ ਹੈ ਇਹ, ਮਾਤਾ ਨੂੰ ਕਹਿੰਦੀ ਹੈ। ਸੌਗੀ ਗਿਰੀਆਂ ਬਦਾਮ ਮਗਾਉਣੀਆਂ, ਸੌਗੀ ਗਿਰੀਆਂ, ਸੌਗੀ ਗਿਰੀਆਂ ਬਦਾਮ ਮਗਾਉਣੀਆਂ ਤੇ ਕੁੱਟ ਕੁੱਟ ਪਾਵਾਂ ਚੂਰੀਆਂ ਮਾਏ, ਮਾਏ ਵੀਰ ਪਰਦੇਸ ਗਿਆ ਕਦ ਆਵੇ। ਕੱਲੀ ਹੋਵੇ ਨਾ ਵਣਾਂ ਦੇ ਵਿੱਚ ਲੱਕੜੀ, ਕੱਲੀ ਹੋਵੇ ਨਾ, ਕੱਲੀ ਹੋਵੇ ਨਾ ਵਣਾਂ ਦੇ ਵਿੱਚ ਲੱਕੜੀ ਤੇ ਉਹਨੂੰ ਪਿਆ ਕੌਣ ਖਾਵੇ ਮਾਏ, ਮਾਏ ਕਿ ਵੀਰ ਪਰਦੇਸ ਗਿਆ ਕਦ ਆਵੇ। ਸੌਗੀ ਗਿਰੀਆਂ ਬਦਾਮ ਮਗਾਉਣੀਆਂ, ਸੌਗੀ ਗਿਰੀਆਂ, ਸੌਗੀ ਗਿਰੀਆਂ ਬਦਾਮ ਮਗਾਉਣੀਆਂ ਕਿ ਕੁੱਟ ਕੁੱਟ ਪਾਵਾਂ ਚੂਰੀਆਂ ਮਾਏ, ਮਾਏ ਵੀਰ ਪਰਦੇਸ ਗਿਆ ਕਦ ਆਵੇ। ਕੱਲਾ ਹੋਵੇ ਨਾ, ਕੱਲਾ ਹੋਵੇ ਨਾ ਜੰਗਲਾਂ ਵਿੱਚ ਰੁੱਖ ਨੀ, ਕੱਲਾ ਹੋਵੇ ਨਾ, ਕੱਲਾ ਹੋਵੇ ਨਾ ਜੰਗਲਾਂ ਵਿੱਚ ਰੁੱਖ ਨੀ, ਉਹਦੇ ਕੋਈ ਬਹਿੰਦਾ ਨਾ ਛਾਵੇਂ, ਛਾਵੇਂ ਕਿ ਵੀਰ ਪਰਦੇਸ ਗਿਆ ਮਾਏ, ਵੀਰ ਪਰਦੇਸ ਗਿਆ ਕਦ ਆਵੇ। ਸੌਗੀ ਗਿਰੀਆਂ, ਸੌਗੀ ਗਿਰੀਆਂ ਬਦਾਮ ਮਗਾਉਣੀਆਂ ਤੇ ਕੁੱਟ ਕੁੱਟ ਪਾਵਾਂ ਚੂਰੀਆਂ ਮਾਏ, ਮਾਏ ਕਿ ਵੀਰ ਪਰਦੇਸ ਗਿਆ ਕਦ ਆਵੇ। ਕੱਲਾ ਹੋਵੇ ਨਾ ਭੈਣਾਂ ਦਾ ਵੀਰ ਨੀ, ਕੱਲਾ ਹੋਵੇ ਨਾ, ਕੱਲਾ ਹੋਵੇ ਨਾ ਭੈਣਾਂ ਦਾ ਵੀਰ ਨੀ ਤੇ ਉਹਦੀ ਕੋਈ ਬਾਂਹ ਨਾ ਫੜੇ ਮਾਏ, ਮਾਏ ਕਿ ਵੀਰ ਪਰਦੇਸ ਗਿਆ ਕਦ ਆਵੇ। ਸੌਗੀ ਗਿਰੀਆਂ ਬਦਾਮ ਮਗਾਉਣੀਆਂ, ਸੌਗੀ ਗਿਰੀਆਂ, ਸੌਗੀ ਗਿਰੀਆਂ ਬਦਾਮ ਮਗਾਉਣੀਆਂ ਤੇ ਕੁੱਟ ਕੁੱਟ ਪਾਵਾਂ ਚੂਰੀਆਂ ਮਾਏ, ਮਾਏ ਕਿ ਵੀਰ ਪਰਦੇਸ ਗਿਆ ਕਦ ਆਵੇ।